ਜੋਨ 1984 ਦੇ ਬਲੂ ਸਟਾਰ ਆਪਰੇਸ਼ਨ ਬਾਰੇ ਬਾਬਾ ਜੀ ਦੇ ਅਨਪਬੀ ਬਚਨ ਨਾਨ ਸਰ ਕਲੇਰਾ ਤੋਂ ਅਮਰਤ ਵੜੇ ਦੇ ਦੀਵਾਨਾਂ ਦੀ ਸਮਾਪਤੀ ਹੋਈ ਹੈ ਕਾਲੀ ਨਾਲ ਤਨ ਤਨ ਬਾਬਾ ਇਸ਼ਰਤ ਜੀ ਮਹਾਰਾ ਆਪਣੇ ਨਿਜ ਥਾਨ ਤੇ ਗਏ ਸੇਵਾਦਾਰ ਨੂੰ ਬੁਲਾਇਆ ਕਿ ਸਾਡੇ ਕਾਲੇ ਰੰਗ ਦਾ ਚੋਲਾ ਕਾਲੇ ਰੰਗ ਦੀ ਦਸਤਾਰ ਤੇ ਕਾਲਾ ਪਰਨਾ ਲੈ ਆਓ ਸੇਵਾਦਾਰ ਹੁਕਮ ਮੁਤਾਬਕ ਬਸਤਰ ਲੈ ਕੇ ਹਾਜ਼ਰ ਹੋਇਆ ਬਾਬਾ ਜੀ ਨੇ ਡਰਾਈਵਰ ਨੂੰ ਬੁਲਾਉਣ ਲਈ ਕਿਹਾ ਆਪ ਜਲਦੀ ਨਾਲ ਤਿਆਰ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਕੇ ਬਗੈਰ ਕਿਸੇ ਨੂੰ ਦੱਸਿਆ ਇਕੱਲੇ ਡਰਾਈਵਰ ਨਾਲ ਚਾਲੇ ਬਾਤ ਤੇ ਡਰਾਈਵਰ ਨੂੰ ਹਕਮ ਕੀਤਾ ਸਿੱਧਾ ਦਰਬਾਰ ਸਾਹਿਬ ਅੰਮ੍ਰਿਤਸਰ ਚੱਲ ਸਾਨੂੰ ਰਸਤੇ ਅੰਦਰ ਬੁਲਾਉਣਾ ਨਹੀਂ ਡਰਾਈਵਰ ਨੇ ਸੱਤ ਵਚਨ ਕਿਹਾ ਅੰਮ੍ਰਿਤਸਰ ਪਹੁੰਚਦੇ ਹੀ ਬਾਬਾ ਜੀ ਕਾਰ ਅੰਦਰ ਉਤਰ ਕੇ ਪ੍ਰਕਰਮਾ ਕਰਕੇ ਸਿੱਧਾ ਦਰਬਾਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਨਿਵੇਕਲੀ ਇੱਕ ਨੁੱਕਰ ਤੇ ਬੈਠ ਕੇ ਸਲਵਾਤੀ ਇਸ ਤਰ੍ਹਾਂ ਹੋ ਗਏ ਮਨ ਅੰਦਰ ਕੋਰ ਬਰਾਗ ਛਾਇਆ ਹੋਇਆ ਹੈ ਨੇਤਰਾ ਅੰਦਰੋਂ ਜਲ ਵਹਿ ਰਿਹਾ ਹੈ ਕਦੇ ਕਦੇ ਕੋਈ ਵੱਡਾ ਹੌਕਾ ਵੀ ਆ ਜਾਂਦਾ ਹੈ ਜਿਸ ਨਾਲੇ ਸਾਰੇ ਸਰੀਰ ਅੰਦਰ ਚਰਨਹਾੜ ਛੜ ਪੈਂਦੀ ਹੈ ਬੁੱਲ ਫਰਕਦੇ ਹੋਏ ਕੋਈ ਬਰਲਾਵ ਕਰ ਰਹੇ ਹਨ ਜਿਸ ਨੂੰ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਆਪ ਹੀ ਜਾਣਦੇ ਹਨ ਜਾਂ ਫਿਰ ਉਹ ਹਿਰਦਾ ਜਿਸ ਅੰਦਰੋਂ ਇਹ वेदना ਉਤਪਨ ਹੋ ਰਹੀ ਹੈ ਘਾਂਟਿਆਂ ਵੱਧੀ ਨਿਰੰਤਰ ਇੱਕੋ ਆਸਣ ਅੰਦਰ ਬੈਠੇ ਆਪਣੇ ਸਤਿਗੁਰੂ ਜੀ ਨਾਲ ਭੇਦ ਹੋਏ ਇਹ ਮਹਾਪੁਰਸ਼ ਲਗਾਤਾਰ ਆਪਣੀਆਂ ਜੋਦੜੀਆਂ ਕਰ ਰਿਹਾ ਨਹੀਂ ਛੱਡਦੇ ਕਦੇ ਕਦੇ ਹੰਝਾਂ ਦੀ ਝੜੀ ਵੀ ਛੜ ਪੈਂਦੀ ਹੈ ਜੋ ਤਨ ਤੇ ਪਏ ਹੋਏ ਚੋਲੇ ਵਿੱਚੋਂ ਸਿੰਮਦੀ ਹੋਈ ਵੀ ਇਸ ਚਾਦਰ ਨੂੰ ਗਿੱਲਾ ਕਰਦੀ ਜਾ ਰਹੀ ਹੈ ਨਜ਼ਦੀਕ ਬੈਠੇ ਕੋ ਗੁਰਮੁਖ ਪਿਆਰਾ ਇੱਕ ਟਿੱਕ ਇਨ੍ਹਾਂ ਮਹਾਪੁਰਸ਼ ਨੂੰ ਨਿਰੰਤਰਤਾ ਕਰ ਰਿਹਾ ਹੈ ਜਿਸ ਹੋਣ ਕਰਕੇ ਉਹਦੇ ਆਪਣੇ ਮਨ ਦੀ ਅਵਸਥਾ ਵੀ ਬ੍ਰਾਗਮਈ ਹੋ ਰਹੀ ਹੈ ਉਸ ਨੇ ਅੱਜ ਤੀ ਕਿਸੇ ਐਸੇ ਰੱਬੀ ਪਿਆਰ ਅੰਦਰ ਭਿੱਜੇ ਮਹਾਪੁਰਸ਼ ਦੇ ਕਦੇ ਦਰਸ਼ਨ ਨਹੀਂ ਸੰਕੀਤੇ ਜਿਨ੍ਹਾਂ ਦੇ ਰੱਬੀ ਜਲਾਵਾਲੇ ਚਿਹਰੇ ਤੇ ਜਿਆਦਾ ਨਿਗਾਹ ਨਹੀਂ ਸੀ ਟਿਕ ਰਹੀ ਪਰ ਫਿਰ ਵੀ ਉਹਦੀਆਂ ਅੱਖਾਂ ਥੱਕ ਨਹੀਂ ਸੀ ਰਹੀਆਂ ਅਤੇ ਇੱਕ ਪਲਵੀ ਕਿਸੇ ਹੋਰ ਪਾਸੇ ਨਹੀਂ ਸੀ ਜਾ ਰਹੀਆਂ ਹੁਣ ਮਹਾਪੁਰਸ਼ ਆਪਣੇ ਆਸਣ ਤੇ ਉੱਠੇ ਤੇ ਉੱਥੇ ਹੀ ਖੜੋ ਕੇ ਦੋਵੇਂ ਹੱਥ ਗੁਰੂ ਸਾਹਿਬ ਜੀ ਵੱਲ ਜੋੜ ਕੇ ਗਲ ਵਿੱਚ ਪਾਏ ਹੋਏ ਪਰਨੇ ਨੂੰ ਪਕੜ ਕੇ ਕੋਈ ਗੁਪਤ ਅਰਦਾਸ ਕਰਨ ਲੱਗੇ ਇਹ ਅਜਿਹੀ ਕੀ ਸੀ ਇਸਨੂੰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਜਾਣ ਹਰਜੋਈ ਕਰਦਿਆਂ ਕਰਦਿਆਂ ਵਾਰ-ਵਾਰ ਸਿਰ ਫੇਰ ਰਹੇ ਸਨ ਜਿਵੇਂ ਕੋਈ ਨਿਮਾਣਾ ਸੇਵਕ ਆਪਣੇ ਮਾਲਕ ਅੱਗੇ ਖੜਾ ਹੋਇਆ ਮਾਲਕ ਵੱਲੋਂ ਆਏ ਕਠੋਰ ਹੁਕਮ ਅੱਗੇ ਪਿਆਰ ਨਾਲ ਸਿਰ ਫੇਰਦਾ ਮੁਰ ਵਿਚਾਰ ਲਈ ਬੇਨਤੀ ਕਰ ਰਿਹਾ ਹੋਵੇ ਇਸ ਤਰ੍ਹਾਂ ਬਹੁਤ ਸਮਾਂ ਇਸੇ ਵਸਤਾਂ ਵਿੱਚ ਹੀ વીਤ ਗਿਆ ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਸੀ ਕਿ ਬੇਨਤੀ ਪ੍ਰਵਾਨ ਨਹੀਂ ਹੋ ਰਹੀ ਨੈਤਰਾ ਅੰਦਰੋਂ ਸ਼ਮਾ ਸ਼ਬਨੀਰ ਵਰਸਦਿਆਂ ਆਪਣੇ ਮਾਲਕ ਦੇ ਅਟਲ ਹੁਕਮ ਅੱਗੇ ਸੀਸ ਨਿਵਾਉਂਦਿਆਂ ਨਕਮਸਤਗ ਹੁੰਦੇ ਡਿੱਗਦੇ ਟੰਦੇ ਸਿਰ ਨਾਲ ਦਰਬਾਰ ਸਭ ਜੀ ਅੰਦਰੋਂ ਨਿਕਲੇ ਦਰਸ਼ੀ ਡੌੜੀ ਤੇ ਪਹੁੰਚਦਿਆਂ ਜਦੋਂ ਇਹਨਾਂ ਦਾ ਮੁਖੜਾ ਦਰਬਾਰ ਸਭ ਜੀ ਵੱਲ ਆਖਰੀ ਸਜਦਾ ਕਰਨ ਲਈ ਮੁੜਿਆ ਪੁੱਬਾਂ ਨਿਕਲ ਆਈਆਂ ਜਿਹੜੀ ਰਸਨਾ ਹੁਣ ਤੱਕ ਪੂਰਨ ਤੌਰ ਤੇ ਖਮੋਸ਼ ਸੀ ਮਨੰਦਰ ਬੇਬਲ ਤਾ ਉੱਠੀ ਬੜੀ ਉੱਚੀ ਉੱਚੀ ਆਵਾਜ਼ ਵਿੱਚ ਬਰਾਵ ਕਰਨ ਲੱਗੀ ਓਏ ਮੇਰੇ ਆਦਤਿਆ ਅੱਜ ਤੀਕ ਮੈਂ ਤੇਰੇ ਦਰ ਤੋਂ ਕਦੇ ਖਾਲੀ ਨਹੀਂ ਸੀ ਗਿਆ ਤੁਸੀਂ ਆਪਣੇ ਦਾਸ ਨੂੰ ਹਰ ਬਖਸ਼ਿਸ਼ ਨਾਲ نوازਦੇ ਰਹੇ ਆਦੇ ਮੈਂ ਤੇਰੇ ਦਰ ਤੇ ਹਰੀਆਦੀ ਹੋ ਕੇ ਆਇਆ ਸੀ ਜਗਤ ਜਲੰਦੇ ਤੇ ਰੱਖਣ ਲਈ ਮੇਰੇ ਪਾਸ਼ਾ ਜਿਹੜਾ ਤੁਸੀਂ ਅੱਜ ਅੰਮ੍ਰਿਤ ਵੇਲੇ ਹੀ ਆਪਣੇ ਦਾਸ ਨੂੰ ਅਤਿਅੰਤ ਦਰਦਨਾਕ ਤੇ ਪੈ ਪੀਤ ਦ੍ਰਿਸ਼ ਦਿਖਾਇਆ ਮੈਂ ਉਹ ਸਹਿ ਨਹੀਂ ਕਰ ਸਕਿਆ ਆਪ ਜੀ ਦੇ ਦਰਵਾਜ਼ੇ ਅਗੇ ਅਰਜ਼ੋਈ ਕਰ ਲਈ ਹਾਜ਼ਰ ਹੋਇਆ ਪਾਸ਼ਾ ਜੀ ਕੀ ਇਹ ਤੇਰੀ ਘੁਗਵਸਦੀ ਨਗਰੀ ਤੇਰਾ ਦਰਗਾਹੀ ਦਰਬਾਰ ਤੈਸ਼ ਨੈਸ਼ ਹੋ ਜਾਵੇਗਾ ਕੀ ਐਸੋ ਪਰ ਸੱਚਮੁੱਚੀ ਟੈਂਕਾਂ ਦੇ ਗੋਲੇ ਵਰਸਣਗੇ ਕੀ ਤੇਰੀ ਸੰਗ ਤੇਰੇ ਦਰ ਤੇ ਹਾਜ਼ਰੀ ਪਰਨ ਆਹੀ ਕੂਕ ਬਕਾਰ ਕਰਦੀ ਰਹਿ ਜਾਵੇਗੀ ਕੀ ਤੁਸੀਂ ਇਸ ਬੌੜੀ ਪੌਂਦੀ ਹੋਈ ਸੰਗ ਤੇ ਰਤਾ ਭਰ ਵੀ ਦਰਸ਼ਨ ਨਹੀਂ ਕਰੋਗੇ ਇਥੇ ਮਾਰ ਪਈ ਕਰ ਲੈਣਾ ਤਾਂ ਕਿ ਦਰਦ ਨਾ ਆਇਆ ਮੇਰੇ ਆ ਮਾਲਕਾ ਤੇਰੀ ਇਸ ਗਰੀਬ ਸੰਗ ਤੇ ਨੂੰ ਕੀ ਪਤਾ ਜਿੱਥੇ ਜਾ ਰਹੇ ਹਨ ਮੁੜ ਕੇ ਵਾਪਸ ਨਹੀਂ ਆਉਣਗੇ ਗੋਲੀਆਂ ਨੇ ਇਹਨਾਂ ਦੇ ਸਰੀਰਾਂ ਨੂੰ ਛਾਣ ਨਹੀਂ ਛਾਣੀ ਕਰ ਦੇਣਾ ਹੈ ਤੇਰਾ ਪਵਿੱਤਰ ਸਰੋਵਰ ਲਾਸ਼ਾਂ ਨਾਲ ਭਰ ਜਾਣਾ ਹੈ ਤੇ ਚਾਰੇ ਪਾਸੇ ਖੂਨ ਹੀ ਖੂਨ ਵੇਖਣ ਨੂੰ ਮਿਲਣਾ ਹੈ ਅੱਜ ਮੇਰੇ ਮਾਲਕਾ ਤੇਰੇ ਦਰਬਾਰ ਅੰਦਰ ਬੈਠਾ ਇਹ ਅੱਤ ਭਿਆਨਕ ਦਿਲ ਹਿਲਾਉਣ ਵਾਲੀ ਰੀਲ ਬਾਰ-ਬਾਰ ਮੇਰੀਆਂ ਅੱਖਾਂ ਕੋਲ ਨਿਕਲਦੀ ਰਹੇ ਮੈਂ ਤੁਹਾਡੇ ਚਰਨਾਂ ਨੂੰ ਕੋਟ-ਕੋਟ ਕੇ ਪਕੜ ਕੇ ਹੰਝ ਹੋਂਦਾ ਅਰੋਹਿਆ ਕਰਦਾ ਰਿਹਾ ਕਿ ਪਾਸ਼ਾ ਜੀ ਇਸ ਸਮੇਂ ਨੂੰ ਟਾਲ ਦੇਣਾ ਪਰ ਮੇਰੇ ਸਮਰਾਤ ਸਤਗੁਰੂ ਜੀ ਤੁਸੀਂ ਕਿਹੜੀ ਗੱਲੋਂ ਇਤਨਾ ਖਫਾ ਹੋ ਬੈਠੇ ਆਪਣਿਆਂ ਪਿਆਰੀਆਂ ਸੰਗ ਤੇ ਜਰਾ ਜਿਨਾ ਵੀ ਤਰਸ ਨਹੀਂ ਕੀਤਾ ਮੇਰੇ ਰਹਿਮਦਿਲ ਪਾਸ਼ਾ ਤੁਸੀਂ ਤਾਂ ਇੱਕ ਪੁਕਾਰ ਸੁਣੀ ਸੀ ਰਜਨੀ ਦੀ ਕਿ ਵਿਚਾਰੀ ਸ਼ਹਿਜ਼ਾਦੀ ਕਿਵੇਂ ਇੱਕ ਪਿਗਲੇ ਨਾਲ ਸਾਰੀ ਉਮਰ ਨਿਭਾਏਗੀ ਪਾਸ਼ਾ ਜੀ ਜੋਸੀ ਅਧਿਆਰਿਆਂ ਦੇ ਕਰਾਇ ਇਸ ਛਪੜੀ ਦੇ ਜਲ ਵਿੱਚੋਂ ਆਪਣੀ ਅਦਵਤ ਰਾਈ ਉਸ ਪਿੰਗਲੇ ਨੂੰ ਨੌਂ ਬਰ ਨੌਂ ਕਰ ਦਿੱਤਾ ਤੇ ਸਦਾ ਲਈ ਇਸ ਪਵਿੱਤਰ ਜਲ ਨੂੰ ਤੰਤ ਤੇ ਮਰਨ ਦੇ ਰੋਗ ਨਾਸ ਕਰਨ ਦੇ ਯੋਗ ਬਣਾ ਦਿੱਤਾ ਹੈ ਪਾਸ਼ਾ ਅੱਜ ਤੁਸੀਂ ਬਖਾ ਦਿੱਤਾ ਕਿ ਕਿਸੇ ਦਿਨ ਤੇਰੇ ਦਰ ਤੇ ਪੁੱਜਣ ਵਾਲਿਆਂ ਨੇ ਕਿਵੇਂ ਭਿਆਨਕ ਤੋਂ ਭਿਆਨਕ ਤਸ਼ੱਦਦਾਂ ਵਿੱਚੋਂ ਗੁਜ਼ਰਨਾ ਹੈ ਜਦੋਂ ਸੈਂਕੜੇ ਭੈਣਾਂ ਨੇ ਵਿਧਵਾ ਹੋ ਜਾਣਾ ਹੈ ਸੈਂਕੜੇ ਵੀਰ ਆਪਣੀਆਂ ਜੀਵਨ ਸਾਥ ਨਾਲ ਤੋਂ ਬੰਦੇ ਰਹਿ ਜਾਣਗੇ ਇਨੇ ਕਾਂ ਕੋਲੇ ਪਾਲੇ ਬੱਚੇ ਅਨਾਥ ਹੋ ਜਾਣਗੇ ਬਜ਼ੁਰਗਾਂ ਦਾ ਕੋਈ ਸਹਾਰਾ ਨਹੀਂ ਰਹਿ ਜਾਏਗਾ ਕਿ ਪਾਸ਼ਾ ਜੀ ਤੁਸੀਂ ਰਹਿੰਦੇ ਘਰ ਵਿੱਚ ਆ ਕੇ ਇਹ ਸਮਾਂ ਟਾਲ ਨਹੀਂ ਸਕਦੇ ਜਾਂ ਪਾਸ਼ਾ ਜੀ ਆਪੇ ਸਾਨੂੰ ਸਮਤਵਾਸ਼ੋ ਅਸੀਂ ਕਿਹੜੇ ਉਪਰਾਲੇ ਕਰੀਏ ਕਿਹੜੀਆਂ ਜੋੜੜੀਆਂ ਕਰੀਏ ਕਿਹੜੇ ਜੱਫਤਾ ਸਾਦੀਏ ਇਹ ਭਿਆਨਕ ਸਮਾਂ ਟਲ ਜਾਵੇ ਹੈ ਪਾਸ਼ਾ ਜੀ ਅੱਜ ਤਾਂ ਮੈਂ ਹਾਰ ਗਿਆ ਤੁਹਾਡੇ ਅਗੇ ਤਰਲੇ ਕਰਦਾ ਕਰਦਾ ਤੁਸੀਂ ਇੱਕ ਵੀ ਦਿਲਾਸੇ ਵਾਲਾ ਬਚਨ ਆਪਣੀ ਰਸਨਾ ਤੋਂ ਨਹੀਂ ਉਚਾਰਿਆ ਪਾਸ਼ਾ ਜੀ ਅੱਗੇ ਤਾਂ ਕਦੇ ਵੀ ਜਿਹਾ ਨਹੀਂ ਹੋਇਆ ਤੁਸੀਂ ਅਕਸਰ ਹੀ ਆਪਣੇ ਅਸਦਾਸ ਨੂੰ ਆਪਣੇ ਪਾਸ ਬੁਲਾਉਣ ਦੀ ਕਿਰਪਾ ਕਰਦੇ ਆ ਰਹੇ ਹੋ ਜਿੱਥੇ ਆਪਣੇ ਚਾਨਨਾ ਪਸ ਉਠਾ ਕੇ ਦਰਗਾਹੀ ਅਨੰਦ ਵਚਦੇ ਰਹਿੰਦੇ ਉੱਥੇ ਆਪਣੇ ਪਵਿੱਤਰ ਵਜਨਾ ਰਾਹੀ ਵੀ ਇਸ ਦੇਹ ਨੂੰ ਠਾਰ ਪਾਉਂਦੇ ਰਹੇ ਹੋ ਬਸ ਪਾਸ਼ਾ ਜੀ ਹੁਣ ਇਸ ਤੋਂ ਵੱਧ ਬੋਲਿਆ ਨਹੀਂ ਜਾਂਦਾ ਜਿਵੇਂ ਆਪ ਜੀ ਦੀ ਮਰਜ਼ੀ ਹੈ ਆਪਣੇ ਅਸਦਾਸ ਨੂੰ ਆਗਿਆ ਵਸ਼ ਤੁਹਾਡੇ ਪਵਿੱਤਰ ਦਰਵਾਜ ਦੀ ਹਾਜ਼ਰੀ ਭਰਦਿਆਂ ਬਹੁਤ ਜ਼ਿਆਦਾ ਬੋਲਦਿਆਂ ਅਨੇਕ ਪ੍ਰਕਾਰ ਦੇ ਪੁੱਲਾ ਚੁੱਕਾਂ ਬਖਸ਼ ਕੇ ਸਦੀਵੀ ਕਾਲੀ ਆਪਣੇ ਚਰਨਾਂ ਵਿੱਚ ਥਾਂ ਬਖਸ਼ ਦੇਣੀ ਬਸ ਇਹੋ ਜਹੀ ਬਾਕੀ ਸੀ ਜਿਵੇਂ ਆਪ ਜੀ ਦੀ ਜਾ ਆਪਣੇ ਭਾਣੇ ਅੰਦਰ ਰੱਖ ਲੈਣਾ ਸੋ ਕਰੇ ਜੇ ਤਿਸਰ ਜਾਏ ਸੋ ਕਰੇ ਜੇ ਤਿਸਰ ਜਾਏ ਜਦੋਂ ਮਹਾਪੁਰਸ਼ ਉੱਚੀ ਆਵਾਜ਼ ਅੰਦਰ ਬੋਲੇ ਸੰ ਸੁਭਾਵਕ ਹੀ ਸੁਣਨ ਵਾਲੇ ਖਿੱਚੇ ਜਾਂਦੇ ਰਹੇ ਨਜ਼ਦੀਕ ਖੜੇ ਹੋਗੇ ਮਹਾਪੁਰਸ਼ਾਂ ਦੇ ਰੱਬੀ ਜਲਾਲ ਵਾਲੇ ਚਿਹਰੇ ਵੱਲ ਤੱਕਦੇ ਕਿਸੇ ਦਾ ਅੱਗੇ ਜਾਣ ਨੂੰ ਦਿਲ ਨਾ ਕਰਦਾ ਪਰ ਇਹ ਹੈਰਾਨ ਸਨ ਕਿ ਜਿਹੜੇ ਕਠਨ ਬੋਲ ਮਹਾਪੁਰਸ਼ ਬੋਲ ਰਹੇ ਹਨ ਜਿਕੇ ਨੇ ਸਿਆਰਿਆ ਇਹ ਜਿਹੇ ਵਾਕਿਆ ਕਿਸੇ ਸਮੇਂ ਤੇ ਵਾਪਰੇਗਾ ਦਰਸ਼ਨੀ ਗੋੜੀ ਦੇ ਖੜੇ ਸੇਵਾਦਾਰ ਵੀ ਮਹਾਪੁਰਸ਼ਾਂ ਦੇ ਬਚਨ ਸੁਣ ਕੇ ਹੈਰਾਨ ਹੁੰਦੇ ਜਾਂਦੇ ਸਨ ਉਹ ਗੁਰਮੁਖ ਪਿਆਰਾ ਜਿਹੜਾ ਦਰਬਾਰ ਸਭ ਅੰਦਰ ਮਹਾਪੁਰਸ਼ਾਂ ਤੋਂ ਥੋੜੀ ਬੈੱਤੇ ਹੀ ਬੈਠਾ ਸੀ ਉਹ ਵੀ ਮਹਾਪੁਰਸ਼ਾਂ ਨਾਲ ਹੀ ਦਰਬਾਰ ਸਭ ਦੇ ਬਾਹਰ ਆ ਗਿਆ ਸੀ ਜਦੋਂ ਉਸ ਨੇ ਸਾਰੇ ਬਚਨ ਸੁਨੇ ਉਹਦਾ ਮਨ ਡੋਲ ਚੁੱਕਿਆ ਸੀ ਉਸ ਨੂੰ ਇਹ ਯਕੀਨ ਆਉਣ ਲੱਗ ਪਿਆ ਕਿ ਇਹ ਜੋ ਮਹਾਪੁਰਸ਼ ਬੋਲ ਰਹੇ ਹਨ ਸਤਬੋ ਰਹੇ ਬੜਾ ਭੈ ਭਿਤ ਹੋਇਆ ਦੋਵੇਂ ਹੱਥ ਬਨ ਕੇ ਮਹਾਪੁਰਸ਼ਾਂ ਦੇ ਚਰਨਾਂ ਤੇ ਮਨ ਹੀ ਮਨ ਨਮਸਕਾਰ ਕਰਦਾ ਜਾ ਰਿਹਾ ਸੀ ਮਹਾਂਪੁਰਸ਼ਾ ਨੇ ਗાળ ਵਾਲਾ ਪਰਨਾ ਫਲਾ ਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਾਨਣ ਤੇ ਨਮਸਕਾਰ ਕੀਤੀ ਆਮ ਹਾਰੇ ਮੂੰਹ ਇਹ ਤੱਕ ਨਿਕਲਦੀ ਰਹੀ ਸੋ ਕਰੇ ਜੇ ਕਿਸੇ ਰਜਾਇ ਸੋ ਕਰੇ ਜੇ ਕਿਸੇ ਰਜਾਇ ਆਤੇ ਦਰਬਾਰ ਸਾਹਿਬ ਜੀ ਦੀ ਪ੍ਰਕਰਮਾ ਤੋਂ ਬਾਹਰ ਆਏ ਮਹਾਂਪੁਰਸ਼ਾ ਦਾ ਡਰਾਈਵਰ ਨਾਲ ਸੀ ਬਗੈਰ ਕੁਝ ਖਾਧਿਆ ਪੀਤਿਆ ਗੱਡੀ ਅੰਦਰ ਬੈਠ ਗਏ ਤੇ ਨਾਨਕ ਸਾਹਿਬ ਦੀ ਕਲੇਰਾਂ ਦੀ ਧਰਤੀ ਤੇ ਆ ਪਹੁੰਚੇ ਸਤਿਗੁਰਾਂ ਨੂੰ ਨਮਸਕਾਰ ਕਰਦੇ ਹੋਏ ਆਪਣੇ ਨਿਜ ਸਥਾਨ ਤੇ ਚਲੇ ਗਏ ਕੋਈ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਤੇ ਨਾ ਹੀ ਕੋਈ ਪ੍ਰਸ਼ਾਦਾ ਪਾਣੀ ਛਕਿਆ ਜੂਨ 1984 ਦਾ ਮਨਹੂਸ ਮਹੀਨਾ ਚੜ੍ਹਿਆ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਮਿਲਟਰੀ ਅਟੈਕ ਹੋ ਗਿਆ ਹੈ ਰੇਡੀਓ ਟੀਵੀ ਜਾਂ ਅਖਬਾਰਾਂ ਨਹੀਂ ਅਖਬਾਰਾਂ ਖਬਰਾਂ ਦੇ ਪੰਨੇ ਲੱਗ ਚੁੱਕੀ ਹੈ ਪੂਰੇ ਪੰਜਾਬ ਵਿੱਚ ਕਰਸ਼ੂ ਲਗਾ ਦਿੱਤਾ ਗਿਆ ਹੈ ਲੋਕ ਸਮਝਣ ਲੱਗੇ ਕਿ ਜਰੂਰ ਹੀ ਦਰਬਾਰ ਸਬੰਦਰ ਕੋਈ ਮਾੜੀ ਘਟਨਾ ਵਾਪਰ ਚੁੱਕੀ ਹੈ ਸਿੱਖਾਂ ਦੇ ਦਿਰ ਉਤਾਵਲੇ ਹੋਣ ਲੱਗੇ ਦਰਬਾਰ ਸਾਹਿਬ ਜੀ ਬਾਰੇ ਜਾਣਨ ਲਈ ਜਿਨ੍ਹਾਂ ਲੋਕਾਂ ਦੇ ਪਰਿਵਾਰ ਦਰਬਾਰ ਸਾਹਿਬ ਦਰਸ਼ਨ ਲਈ ਗਏ ਸਨ ਸਮਝ ਨਹੀਂ ਸੀ ਪੈ ਰਹੀ ਕਿ ਉਹਨਾਂ ਨਾਲ ਕੀ ਵਾਪਰਿਆ ਜੂਨ ਦਾ ਪਹਿਲਾ ਹਫਤਾ ਕੁਝ ਦਿਨ ਤੇ ਹੌਲੀ-ਹੌਲੀ ਖਬਰਾਂ ਮਿਲਣ ਲੱਗੀਆਂ ਦਰਬਾਰ ਸਾਹਿਬ ਅਤੇ ਅਕਾਲ ਸਾਹਿਬ ਦੇ ਦਰਦਨਾਕ ਦ੍ਰਿਸ਼ਾਂ ਬਾਰੇ ਅੰਦਰ ਤੋਂ ਜਿਹੜੇ ਗੁਰਮਖ ਨੇ 21 ਸਾਲ ਪਹਿਲਾਂ ਦਰਸ਼ਨ ਡੌੜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਕਿ ਰਹੇ ਕਾਲੇ ਵਸਤਰਾ ਵਾਲੇ ਮਹਾਪੁਰਸ਼ਾਂ ਤੋਂ ਬਜਨ ਸੁਣੇ ਸਾਨ ਉਹ ਹਰ ਰੋਜ਼ ਹੀ ਭੈਪਿਤ ਹੋ ਜਾਂਦਾ ਸੀ ਉਸ ਸਮੇਂ ਨੂੰ ਯਾਦ ਕਰਕੇ ਮੱਥਾ ਠਣਕਣ ਲੱਗ ਜਾਂਦਾ ਸੀ ਕਿ ਕਿਤੇ ਕੋਈ ਮਾੜੀ ਘਟਨਾ ਨਾ ਸੌਣ ਨੂੰ ਮਿਲੇ ਦਰਬਾਰ ਸਾਹਿਬਾਰੇ ਪਰ ਅੱਜ ਤਾਂ ਉਹਦੇ ਪੈਰਾਂ ਹੇਠੋਂ ਜਵੀ ਨਹੀਂ ਨਿਕਲ ਗਈ ਜਦੋਂ ਕਿਸੇ ਨੇ ਦਰਬਾਰ ਸਾਹਿਬ ਅਤੇ ਕਾਲਦਾਸ ਸਾਹਿਬਾਰੇ ਸਾਰਾ ਵਰਤਾਨ ਦੱਸਿਆ ਉਹ ਭੁੰਮਾ ਮਾਰ ਕੇ ਰੋ ਪਿਆ ਕਹਿਣ ਲੱਗਿਆ ਮੇਰਾ ਮਨ ਤਾਂ ਉਸ ਦਿਨ ਤੋਂ ਹੰਡ ਰਿਹਾ ਸੀ ਜਦੋਂ ਕਾਲੇ ਵਸਤਰਾਂ ਵਾਲੇ ਮਹਾਪੁਰਸ਼ਾਂ ਨੇ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਹੱਥ ਜੋੜ-ਜੋੜ ਕੇ ਬਹੁਤ ਅਰਜਾਈਆਂ ਕੀਤੀਆਂ ਸਨ ਇਸ ਭਿਆਨਕ ਸਮੇ ਨੂੰ ਟਾਲਣ ਲਈ ਪਰ ਸਮਾਂ ਨਾ ਟਲਿਆ ਕੁਝ ਗੁਰਸਿੱਖਾਂ ਨੂੰ ਨਾਲ ਲੈ ਕੇ ਅੰਦਾਰ ਤੋਂ ਅੰਮ੍ਰਿਤਸਰ ਪੁੱਜਿਆ ਇਸ ਤਰ੍ਹਾਂ ਲੱਗ ਰਿਹਾ ਸੀ ਅੰਮ੍ਰਿਤਸਰ ਦੀ ਸਾਰੀ ਦੀ ਸਾਰੀ ਘੁੱਗ ਵਸਦੀ ਨਗਰੀ ਉਜੜ ਗਈ ਹੈ ਕਾਲੀ ਕਾਲੀਏ ਗੁਰਮਖ ਦਰਬਾਰ ਸਾਹਿਬ ਹਲ ਵਧੇ ਅਜੇ ਮਿਲਟਰੀ ਪੂਰੀ ਤਰ੍ਹਾਂ ਮੌਜੂਦ ਸੀ ਇਹਨਾਂ ਨੇ ਅੱਗੇ ਜਾ ਕੇ ਵੇਖਿਆ ਦਰਬਾਰ ਸਾਹਿਬ ਦੇ ਆਸ-ਪਾਸ ਦੀਆਂ ਬਿਲਡਿੰਗਾਂ ਵਿੱਚੋਂ ਜੇ ਧੂਆਂ ਨਿਕਲ ਰਿਹਾ ਹੈ ਆਲੇ ਦੁਆਲੇ ਦੀ ਸਾਰੀ ਹਵਾ ਬਾਰੂਦ ਅਤੇ ਮ੍ਰੁੱਖੀ ਸ਼ਰੀਰਾਂ ਦੇ ਜਲਨ ਕਾਰਨ ਦੂਸ਼ਿਤ ਹੋਈ ਪਈ ਹੈ ਦਮ ਘੁੱਟਦਾ ਜਾ ਰਿਹਾ ਹੈ ਮਿਊਂਸਪਲ ਕਮੇਟੀ ਦੀਆਂ ਕੂੜਾ ਢੋਣ ਵਾਲੀਆਂ ਗੱਡੀਆਂ ਰਹੀ ਮਨੁੱਖੀ ਲਾਸ਼ਾਂ ਨੂੰ ਭਰ-ਭਰ ਕੇ ਕਿਸੇ ਅਗਿਆਤ ਸਥਾਨ ਤੇ ਲਿਜਾਇਆ ਜਾ ਰਿਹਾ ਹੈ ਸਰੋਵਰ ਦੇ ਜਲ ਨੂੰ ਲਾਲ ਹੋਇਆ ਵੇਖ ਕੇ ਮਨ ਬਹੁਤ ਡਰਿਆ ਅਜੇ ਵੀ ਤਰ੍ਹਾਂ-ਤਰ੍ਹਾਂ ਦੇ ਕੱਪੜੇ ਸਮਾਨ ਆਦ ਕਿਸੇ ਲਾਲ ਪਾਣੀ ਉੱਪਰ ਤੈਰ ਰਹੇ ਹਨ ਪਰ ਕਰਮਾਂ ਉੱਪਰ ਵੱਡੇ ਵੱਡੇ ਟੰਕਾ ਦੇ ਪਾਏ ਹੋ ਟੋਏ ਵੇਖੇ। ਅਕਾਲ ਤਾ ਸਭਲ ਦੇਖਿਆਂ ਦਾ ਪਤਾ ਵੀ ਨਹੀਂ ਲੱਗਿਆ ਸੀ ਕਿ ਕਿਵੇਂ ਢੈ ਡੇਰੀ ਹੋ ਗਿਆ। ਉਹ ਗੁਰਮਖ ਪਿਆਰਾ ਜਿਸ ਨੇ 21 ਸਾਲ ਪਹਿਲਾਂ ਇਸ ਦਰਦਨਾਕ ਕਥਨ ਬਾਰੇ ਕਿਸੇ ਕਾਲੇ ਵਸਤਰਾਂ ਵਾਲੇ ਮਹਾਪਾਸ਼ ਨੂੰ ਸੁਣਿਆ ਸੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਦਰਸ਼ੇ ਡੌੜੀ ਪਾਸ ਪੁੱਜਿਆ। ਜਿਹੜੇ ਸੇਵਕ ਪਹਿਰੇ ਦੇ ਖੜੇ ਸਨ ਉਹਨਾਂ ਵਿੱਚੋਂ ਇੱਕ ਨੂੰ ਪਛਾਣ ਕੇ ਕਹਿਣ ਲੱਗਿਆ ਕੀ ਤੁਸੀਂ ਅੱਜ ਤੋਂ 21 ਸਾਲ ਪਹਿਲਾਂ ਇੱਥੇ ਖੜੇ ਕਾਲੇ ਵਸਤਰਾਂ ਵਾਲੇ ਮਹਾਪੁਰਸ਼ਾਂ ਪਾਸੋਂ ਗੁਰੂ ਰਾਮਦਾਸ ਜੀ ਅੱਗੇ ਉੱਚੀ-ਉੱਚੀ ਫਰਿਆਦ ਕਰਦੇ ਸੁਣਿਆ ਸੀ ਜੋ ਇਸ ਵਾਪਰ ਚੁੱਕੀ ਮਾੜੀ ਘਟਨਾ ਨੂੰ ਟਾਲਣ ਲਈ ਬੇਨਤੀ ਕਰਦੇ ਬੇਬਲ ਹੋਟੇ ਸਨ ਉਸ ਸੇਵਕ ਨੇ ਦੱਸਿਆ ਮੈਨੂੰ ਅੱਜ ਵੀ ਉਹਨਾਂ ਮਹਾਪੁਰਸ਼ਾਂ ਦਾ ਇੱਕ-ਇੱਕ ਬਾਖ ਜਾਦ ਹੈ ਮੈਂ ਜਦੋਂ ਵੀ ਡਿਊਟੀ ਕਰ ਲਈ ਇਸ ਜਗ੍ਹਾ ਤੇ ਆਉਂਦਾ ਹਾਂ ਉਹ ਮਹਾਪੁਰਸ਼ ਮੇਰੀਆਂ ਅੱਖਾਂ ਅੱਗੇ ਸਾਹਮਣੇ ਆ ਜਾਂਦੇ ਨੇ ਅਤੇ ਮਨ ਉਦਾਸ ਹੋ ਜਾਂਦਾ ਹੈ ਹੌਣ ਜਦੋਂ ਇਹ ਸਭ ਕੁਝ ਮੈਂ ਆਪਣੀਆਂ ਅੱਖਾਂ ਨਾਲ ਵਾਪਰਦਾ ਦੇਖਿਆ ਮੈਨੂੰ ਮਹਾਪੁਰਸ਼ਾਂ ਦੇ ਬਹੁਤ ਪ੍ਰੋਸਾ ਬੱਝਿਆ ਇਹਦਾ ਮੈਂ ਪਤਾ ਲਗਾ ਲਿਆ ਸੀ ਕਿ ਉਹ ਮਹਾਪੁਰਸ਼ ਸੰਤ ਬਾਬਾ ਇਸ਼ਾ ਸਿੰਘ ਜੀ ਨਾਨ ਸਰਕਲੇਰਾ ਦੇ ਮੁਖੀ ਹਨ ਪਰ ਮਨ ਬਹੁਤ ਕੀਤਾ ਉਹਨਾਂ ਮਹਾਪੁਰਸ਼ਾਂ ਦੇ ਦਰਸ਼ਨ ਕਰਨ ਨੂੰ ਪਰ ਉੱਥੇ ਜਾਣ ਦਾ ਮੌਕਾ ਨਹੀਂ ਮਿਲਿਆ ਤੁਸੀਂ ਉਹਨਾਂ ਨੂੰ ਮਿਲਣੇ ਨਾਨ ਸਰਕਲੇਰਾ ਚ ਜ਼ਰੂਰ ਜਾਣਾ ਜਿਹੜਾ ਜਗਰਾਉਂ ਦੇ ਪਾਸ ਹੈ ਉਹ ਅੰ다ਵਰਤ ਆਏ ਹੋਏ ਗੁਰਮਖ ਪਿਆਰੇ ਕੁਝ ਦਿਨ ਅੰਮ੍ਰਿਤਸਰ ਤੱਕੇ ਹਰਦੁਨ ਬੇਦਨ ਵਾਲੀਆਂ ਅਨੇਕਾਂ ਕਹਾਣੀਆਂ ਸੁਣਦੇ ਹੋਏ ਪਿਆਰ ਭਰੇ ਅਤਰੂ ਕਹਿਦੇ ਹੋ ਨਾਨ ਸਰ ਕਲੇਰਾ ਆਪ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਪਰੰਥ ਉਹਨਾਂ ਨੇ ਸੰਤ ਬਾਬਾ ਇਸ਼ਾ ਸਿੰਘ ਮਹਾਰਾਜ ਨੂੰ ਮਿਲਣ ਵਾਰੇ ਪੁੱਛਿਆ ਇੱਕ ਸੇਵਾਦਾਰ ਨੇ ਦੱਸਿਆ ਕਿ ਉਹ ਤਾਂ 21 ਅਸੂ 1963 ਨੂੰ ਜੋਤੀ ਜੋਤ ਸਮਾ ਗਏ ਸਨ ਇਹ ਸੁਣਦਿਆਂ ਉਸ ਗੁਰੂ ਪਿਆਰੇ ਲੰਬਾ ਹੋ ਕਾਲਾ ਉਹ ਦਿਨ ਨਿਮੀ ਪੈ ਗਈ ਅੱਖਾਂ ਵਿੱਚੋਂ ਅਥਰੂ ਕਹਿਣ ਲੱਗੇ ਆਪਣੇ ਆਪ ਨੂੰ ਅਪਹਾਗਾ ਸਮਝਦਾ ਕਹਿਣ ਲੱਗਾ ਕਿ ਅੱਜ ਮੈਨੂੰ ਰੱਬ ਨਾਲ ਅਪੇਰ ਮਹਾਪੁਰਸ਼ਾਂ ਦੇ ਦਰਸ਼ਨ ਨਾ ਹੋ ਸਕੇ ਜਿਨ੍ਹਾਂ ਦੇ ਮੈਂ 21 ਸਾਲ ਪਹਿਲਾਂ ਬਜੋਗੀ ਵਸਤਾ ਵਿੱਚ ਦਰਸ਼ਨ ਕੀਤੇ ਸਨ ਕੁਝ ਸਮਾਂ ਉਦਾਸੀ ਅੰਦਰ ਹੀ ਬੈਠਾ ਰਿਹਾ ਫਿਰ ਦੱਸਣ ਲੱਗਾ ਉਹਨਾਂ ਨੇ ਉਸ ਦਿਨ ਕਾਲੇ ਵਸਤਰ ਪਹਿਨੇ ਹੋ ਸਨ ਮੈਂ ਦਰਬਾਰ ਸਾਹਿਬ ਜੀ ਅੰਦਰ ਕਈ ਕੰਡੇ ਉਹਨਾਂ ਦੇ ਨੇੜੇ ਹੀ ਬੈਠਾ ਸੀ ਜਦੋਂ ਸਮਾਧੀ ਸਥਿਰ ਸਨ ਉਹਨਾਂ ਦੇ ਨਿਤਰਾ ਅੰਦਰੋਂ ਜਲ ਵਹਿ ਰਿਆ ਸੀ ਫਿਰ ਜਦੋਂ ਦਰਸ਼ਣ ਜੋੜੀ ਤੇ ਆਏ ਕਿਵੇਂ ਉੱਚੀ ਉੱਚੀ ਆਵਾਜ਼ ਅੰਦਰ ਪਰੇ ਗਲੇ ਨਾਲ ਅਥਰੂ ਕੇਰਦਿਆਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਅੱਗੇ ਤਰਲੇ ਪਉਣ ਲੱਗੇ ਉਸ ਭਿਆਨਕ ਸਮੇਂ ਨੂੰ ਟਾਲਣ ਲਈ ਜਿਹੜਾ ਪਿਛਲੇ ਹਫ਼ਤੇ ਉੱਥੇ ਵਾਪਰਿਆ ਉਸ ਗੁਰਮੁਖ ਪਿਆਰੇ ਨੇ ਇੱਕ ਇੱਕ ਕਰਕੇ ਬਾਬਾ ਜੀ ਦੇ ਕਾਹੇ ਬਚਨ ਸੁਣਾਏ ਜਿਸ ਨੂੰ ਸੁਣਦਿਆਂ ਸਾਰਿਆਂ ਦੀਆਂ ਅੱਖਾਂ ਵਿੱਚੋਂ ਨੀਰ ਚੱਲ ਰਿਹਾ ਸੀ ਸਾਰੇ ਪਾਸੇ ਸਨਾਟਾ ਛਾਇਆ ਹੋਇਆ ਸੀ ਜੋ ਵੀ ਦਰਸ਼ਨ ਕਰਨ ਆਉਂਦਾ ਉੱਥੇ ਟਿਕ ਲਗਾ ਕੇ ਬੈਠ ਜਾਂਦਾ ਆਪਣੇ ਪਿਆਰੇ ਬਾਬਾ ਜੀ ਦੇ ਪਰਪਕਾਰਾਂ ਨੂੰ ਯਾਦ ਕਰ ਕਰਕੇ ਕੁਝ ਦਿਨ ਅੰਦਰ ਤੋਂ ਆਏ ਹੋਏ ਗੁਰਸਿੱਖ ਨਾਨਸਾਰੀ ਰਹੇ ਕਹਿਣ ਲੱਗੇ ਸਹਿਮ ਕਰਨ ਸਾਹ ਕਹਿਣ ਲੱਗੇ ਸਹਿਮ ਕਰਨਾ ਸਾਡਾ ਮਨ ਅੰਦਰੋਂ ਥੋਥਾ ਹੋਇਆ ਪਿਆ ਸੀ ਪਾਰਾਜਮਨ ਬਹੁਤ ਮਿਲਿਆ ਮਹਾਪੁਰਸ਼ਾਂ ਦੇ ਸਥਾਨ ਤੇ ਆ ਕੇ ਅਤੇ ਇੱਥੇ ਆਵਾਜ਼ਤ ਕਰਕੇ ਜੇਕਰ ਮਹਾਪੁਰਸ਼ ਆਪ ਇੱਥੇ ਹੁੰਦੇ ਅਸੀਂ ਕਦੇ ਵੀ ਉਹਨਾਂ ਦੇ ਚਰਨ ਛੱਡ ਕੇ ਨਹੀਂ ਸੀ ਜਾਣਾ